ਬਾਬਾ ਦੀਪ ਸਿੰਘ ਜੀ ਉਦੋਂ ਬਹੁਤ ਖੁਸ਼ ਹੁੰਦੇ ਹਨ ਜਦੋਂ ਉਹ ਦੇਖਦੇ ਹਨ ਕਿ ਇੰਨੇ ਦੁੱਖਾਂ ਦੇ ਬਾਵਜੂਦ ਵੀ ਮੇਰਾ ਭਗਤ ਮੇਰੇ ਤੇ ਵਿਸ਼ਵਾਸ ਰੱਖਦਾ ਹੈ।
ਗੁਰੂ ਰਾਮਦਾਸ ਜੀ ਕਹਿੰਦੇ, ਇੰਨਾ ਪਿਆਰ!
ਕੋਈ ਰੁਮਾਲਾ ਚੜ੍ਹਾਉਂਦਾ, ਕੋਈ ਸਿਹਰਾ ਚੜ੍ਹਾਉਂਦਾ, ਕੋਈ ਮਾਇਆ ਚੜ੍ਹਾਉਂਦਾ।
ਤੂੰ ਆਪਣਾ ਸੀਸ ਭੇਟ ਕਰਤਾ।
ਗੁਰੂ ਰਾਮਦਾਸ ਜੀ ਕਹਿੰਦੇ, ਅੱਜ ਤੋਂ ਬਾਅਦ ਖੀਸਾ ਮੇਰਾ, ਹੱਥ ਤੇਰਾ ਦੀਪ ਸਿਆਂ।
ਜਿਵੇਂ ਇੱਥੇ ਰੌਣਕਾਂ ਲੱਗਦੀਆਂ ਨੇ, ਉਸੇ ਤਰ੍ਹਾਂ ਨਾਲ ਤੇਰੇ ਵੀ ਇਸ ਸਥਾਨ ਤੇ ਰੌਣਕਾਂ ਲੱਗਣਗੀਆਂ।
ਤੇ ਅੱਜ ਤੁਸੀਂ ਵੇਖ ਰਹੇ ਹੋ ਕਿ ਗੁਰੂ ਰਾਮਦਾਸ ਜੀ ਦੁਆਰਾ ਬੋਲੇ ਗਏ ਬੋਲ ਵੇਖੋ, ਅੱਜ ਪੈਰ ਰੱਖਣ ਦੀ ਵੀ ਥਾਂ ਨਹੀਂ ਜੇ। ਗੁਰਬਾਣੀ ਪੜ੍ਹ ਕੇ ਆਪਣਾ ਤਨ ਮਨ ਨੂੰ ਸੁਣਾਉਂਦਾ ਰਿਹਾ ਕਰੋ। ਫਲ ਅਕਾਲ ਪੁਰਖ ਵਾਹਿਗੁਰੂ ਨੇ ਆਪੇ ਬਖਸ਼ ਦੇਣਾ ਹੈ। ਜਿਵੇਂ ਅਸੀਂ ਰੋਟੀ ਖਾਂਦੇ ਹਾਂ, ਸਵਾਦ ਤਾਂ ਉਸ ਵੇਲੇ ਮਿਲ ਜਾਂਦਾ ਹੈ, ਪਰ ਇਹ ਰੋਟੀ ਅੰਦਰ ਜਾ ਕੇ ਖੂਨ ਕਦੋਂ ਬਣਦੀ ਹੈ ਜਾਂ ਕਿਵੇਂ ਬਣਦਾ ਹੈ, ਅਸੀਂ ਕਦੇ ਵੀ ਨਹੀਂ ਸੋਚਦੇ, ਕਿਉਂਕਿ ਸਾਨੂੰ ਵਿਸ਼ਵਾਸ ਹੁੰਦਾ ਹੈ ਅਸੀਂ ਰੋਟੀ ਖਾ ਲਈ, ਜੋ ਸਾਡੇ ਹੱਥ ਵਿੱਚ ਸੀ। ਰੋਟੀ ਦਾ ਖੂਨ ਬਣਾਉਣਾ ਸਾਡੇ ਹੱਥ ਵਿੱਚ ਨਹੀਂ ਹੈ। ਉਸੇ ਤਰ੍ਹਾਂ ਹੀ ਸਾਡੇ ਸਰੀਰ ਦੀ ਸਿਰਦਰਦੀ ਹੁੰਦੀ ਹੈ। ਇਸ ਤਰ੍ਹਾਂ ਹੀ ਸਾਡੇ ਹੱਥ ਗੁਰਬਾਣੀ ਨੂੰ ਪੜ੍ਹਨਾ ਹੈ। ਫਲਾਂ ਦਾ ਟੋਕਰਾ ਉਸ ਅਕਾਲ ਪੁਰਖ ਵਾਹਿਗੁਰੂ ਨੇ ਆਪਣੇ ਹੱਥਾਂ ਵਿੱਚ ਰੱਖਿਆ ਹੋਇਆ ਹੈ ਤੇ ਕਿਹੜੇ ਬੰਦੇ ਨੂੰ ਕਿਹੜਾ ਫਲ ਦੇਣਾ, ਉਹ ਆਪ ਹੀ ਫੈਸਲਾ ਕਰਦੇ ਹੁੰਦੇ ਨੇ। ਕਈ ਕਹਿੰਦੇ ਨੇ ਕਿ ਅਸੀਂ ਚੁਪਹਿਰਾ ਸਾਹਿਬ ਕਰਦੇ ਆਂ, ਪਾਠ ਵੀ ਕਰਦੇ ਆਂ, ਪਰ ਜ਼ਿੰਦਗੀ 'ਚ ਦੁੱਖ ਕਿਉਂ ਨਹੀਂ ਮਿਟਦਾ, ਦਿਨੋਂ ਦਿਨ ਵੱਧਦਾ ਹੀ ਜਾ ਰਿਹਾ ਹੈ।
ਇੱਕ ਗੱਲ ਯਾਦ ਰੱਖਿਓ ਕਿ ਜੇ ਤੁਸੀਂ ਚੁਪਹਿਰਾ ਸਾਹਿਬ ਕੱਟ ਰਹੇ ਹੋ ਤਾਂ ਜ਼ਿੰਦਗੀ 'ਚੋਂ ਦੁੱਖ ਨਹੀਂ ਜਾ ਰਹੇ, ਤਾਂ ਇਹਦਾ ਮਤਲਬ ਹੈ ਕਿ ਬਾਬਾ ਦੀਪ ਸਿੰਘ ਜੀ ਤੁਹਾਡਾ ਭਾਂਡਾ ਤਾਕਤਵਰ ਬਣਾ ਰਹੇ ਨੇ।
ਜਿਵੇਂ ਘੁਮਿਆਰ ਭਾਂਡੇ ਨੂੰ ਬਾਹਰੋਂ ਸੱਟ ਮਾਰਦਾ ਹੈ ਤੇ ਅੰਦਰ ਹੱਥ ਰੱਖਦਾ ਹੈ, ਇਸੇ ਤਰੀਕੇ ਹੀ ਜਿਸ ਭਾਂਡੇ ਵਿੱਚ ਬਾਬਾ ਦੀਪ ਸਿੰਘ ਜੀ ਨੇ ਦਾਤਾਂ ਪਾਉਣੀਆਂ ਨੇ, ਬਾਬਾ ਦੀਪ ਸਿੰਘ ਜੀ ਉਹਨਾਂ ਨੂੰ ਸੱਟਾਂ ਮਾਰ ਕੇ ਮਜ਼ਬੂਤ ਕਰ ਰਹੇ ਨੇ।
ਜੇ ਜ਼ਿੰਦਗੀ 'ਚ ਦੁੱਖ ਆ ਰਹੇ ਨੇ ਤੇ ਬਾਬਾ ਦੀਪ ਸਿੰਘ ਜੀ ਤੁਹਾਡਾ ਭਾਂਡਾ ਮਜ਼ਬੂਤ ਕਰ ਰਹੇ ਨੇ।
ਤੇ ਯਾਦ ਰੱਖਿਓ, ਆਉਣ ਵਾਲਾ ਸਮਾਂ ਤੁਹਾਡਾ ਖੁਸ਼ੀਆਂ ਨਾਲ ਭਰਿਆ ਹੋਵੇਗਾ।